ਸਤਿ ਸ਼੍ਰੀ ਅਕਾਲ ਜੀ, dainiksavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਨਿਟ ਦੇ ਐਗਜ਼ਾਮ ਦੀ ਗੱਲ ਕਰੀਏ ਤੇ ਸੜਕ ਤੋਂ ਲੈ ਕੇ ਸੰਸਦ ਤੱਕ ਇਸ ਐਗਜ਼ਾਮ ਨੂੰ ਲੈ ਕੇ ਵਿਰੋਧ ਹੁੰਦਾ ਹੋਇਆ ਨਜ਼ਰ ਆਇਆ। ਅੱਜ ਐਨਟੀਏ ਕਹਿੰਦੀ ਨਜ਼ਰ ਆਈ ਹੈ ਕਿ ਉਹਨਾਂ ਨੂੰ ਇਸ ਤਰ੍ਹਾਂ ਦੇ ਸੰਕੇਤ ਮਿਲੇ ਹੈ ਕਿ ਇਸ ਐਗਜ਼ਾਮ ਦੇ ਵਿੱਚ ਕਿਤੇ ਨਾ ਕਿਤੇ ਕਰਪਸ਼ਨ ਹੋਈ ਹੈ, ਧਾਂਦਲੀ ਹੋਈ ਹੈ ਤੇ ਇਸ ਦੇ ਵਿੱਚ ਗੜਬੜੀ ਹੋਈ ਹੈ, ਜਿਸ ਆਧਾਰ ਤੇ ਇਸ ਐਗਜ਼ਾਮ ਨੂੰ ਰੱਦ ਕਰਨ ਦੀ ਗੱਲ ਕੀਤੀ ਗਈ ਹੈ, ਮੁੜ ਤੋਂ ਐਗਜ਼ਾਮ ਕਰਾਉਣ ਦੀ ਗੱਲ ਕੀਤੀ ਗਈ ਹੈ। ਲੇਕਿਨ ਜਿਸ ਢੰਗ ਦੇ ਨਾਲ ਇਹ ਵੱਡਾ ਮਸਲਾ ਬਣਦਾ ਨਜ਼ਰ ਆਇਆ ਔਰ ਇਸ ਮਸਲੇ ਨੂੰ ਲੈ ਕੇ ਵਿਰੋਧੀ ਧਿਰ ਕਹਿੰਦੀ ਨਜ਼ਰ ਆਈ ਕਿ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਹੋਇਆ, ਕਿਉਂਕਿ ਯੂਜੀਸੀ ਦੀ ਗੱਲ ਕਰੀਏ, ਨੈਟ ਦੀ ਗੱਲ ਕਰੀਏ, ਆਈਏਐਸ ਜਾਂ ਆਈਪੀਐਸ ਦੇ ਐਗਜ਼ਾਮ ਦੀ ਗੱਲ ਕਰੀਏ, ਬੱਚਿਆਂ ਦਾ ਸੁਪਨਾ ਹੁੰਦਾ ਹੈ, ਸ਼ੁਰੂ ਤੋਂ ਬੱਚੇ ਇਨ ਐਗਜ਼ਾਮਾਂ ਦੀ ਤਿਆਰੀ ਕਰਦੇ ਨੇ ਤੇ ਜਦੋਂ ਉਹਨਾਂ ਦੀ ਉਮੀਦਾਂ ਦੇ ਉੱਪਰ ਐਗਜ਼ਾਮ ਕੰਡਕਟ ਕਰਾਉਣ ਵਾਲੀਆਂ ਏਜੰਸੀਆਂ ਜਿਹੜੀਆਂ ਨੇ ਖਰੀਆਂ ਨਹੀਂ ਉਤਰਦੀਆਂ ਤੇ ਫਿਰ ਭਵਿੱਖ ਤੇ ਖਰਾਬ ਹੁੰਦਾ ਹੀ ਹੁੰਦਾ ਹੈ, ਆਸਾਂ ਉਮੀਦਾਂ ਵੀ ਟੁੱਟਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਅੱਜ ਆਮ ਆਦਮੀ ਪਾਰਟੀ ਫਿਰ ਤੋਂ ਕੇਂਦਰ ਦੀ ਮੋਦੀ ਸਰਕਾਰ ਦੇ ਉੱਪਰ, ਐਨਟੀਏ ਦੇ ਉੱਪਰ ਕੜਾ ਹਮਲਾ ਬੋਲਦੀ ਹੋਈ ਨਜ਼ਰ ਆਈ ਹੈ। ਐਡਵੋਕੇਟ ਪਾਸੀ ਸਾਡੇ ਨਾਲ ਨੇ, ਗੱਲਬਾਤ ਕਰਨੇ। ਪਾਸੀ ਸਾਹਿਬ, ਇੱਕ ਵੱਡਾ ਮਸਲਾ ਐਨਟੀਏ ਦੇ ਜਿਹੜੇ ਨਿਟ ਦੇ ਐਗਜ਼ਾਮ ਨੇ ਔਰ ਐਨਟੀਏ ਦਾ ਇਹ ਕਹਿਣਾ ਪਹਿਲਾਂ ਕਿ ਧਾਂਦਲੀ ਨਹੀਂ ਹੋਈ ਸੀ, ਪੇਪਰ ਲੀਕ ਨਹੀਂ ਹੋਇਆ ਸੀ, ਲੇਕਿਨ ਹੁਣ ਇਹ ਕਹਿਣਾ ਕਿ ਉਹਨਾਂ ਨੂੰ ਸੰਕੇਤ ਮਿਲੇ ਹੈ ਔਰ ਉਸੇ ਸੰਕੇਤਾਂ ਦੇ ਆਧਾਰ ਤੇ ਉਹਨਾਂ ਨੇ ਐਗਜ਼ਾਮ ਵੀ ਰੱਦ ਕਰਨ ਦੀ ਗੱਲ ਕੀਤੀ ਔਰ ਮੁੜ ਤੋਂ ਐਗਜ਼ਾਮ ਕੰਡਕਟ ਕਰਾਉਣ ਦੀ ਵੀ ਗੱਲ ਕੀਤੀ ਹੈ। ਕਿੱਦਾਂ ਦੇਖਦੇ ਹੋ ਇਸ ਓਵਰਆਲ ਮਸਲੇ ਨੂੰ?
ਦੇਖੋ, ਰਾਜਨੀਤੀ ਕਰਨ ਲਈ ਹੋਰ ਮੁੱਦੇ ਬਹੁਤ ਹੁੰਦੇ ਆ।
ਜੀ।
ਜਿੱਥੇ ਸਾਡੇ ਵਿਦਿਆਰਥੀਆਂ ਦਾ, ਸਾਡੇ ਬੱਚਿਆਂ ਦਾ, ਸਾਡੇ ਨੌਜਵਾਨਾਂ ਦਾ ਭਵਿੱਖ ਦਾ ਸਵਾਲ ਹੋਵੇ, ਉੱਥੇ ਜਿਹੜਾ ਹੈ ਜੀ ਇਦਾਂ ਦੀਆਂ ਅਨਿਯਮਿਤਤਾਵਾਂ, ਘਪਲੇ ਨਹੀਂ ਹੋਣੇ ਚਾਹੀਦੇ। ਅੱਜ ਪੂਰਾ ਦੇਸ਼ ਇਸ ਚੀਜ਼ ਦੇ ਲਈ ਚਿੰਤਿਤ ਹੈ।
ਜੀ।
ਚੌਵੀ ਲੱਖ ਦੇ ਕਰੀਬ ਬੱਚਿਆਂ ਨੇ ਨੀਟ ਦਾ ਐਗਜ਼ਾਮ ਦਿੱਤਾ ਤੇ ਇਹੀ ਐਨਟੀਏ ਕਿਸ ਦਬਾਅ 'ਚ ਸੀ, ਕਿਸ ਪਰੇਸ਼ਾਨੀ 'ਚ ਸੀ, ਕਿਸ ਮਜਬੂਰੀ 'ਚ ਸੀ? ਪਹਿਲਾਂ ਤਾਂ ਕਹਿ ਰਹੀ ਸੀ ਕੋਈ ਪੇਪਰ ਲੀਕ ਨਹੀਂ ਹੋਇਆ। ਪੰਜ ਮਈ ਨੂੰ ਪੇਪਰ ਹੁੰਦਾ ਤੇ ਉਸ ਤੋਂ ਬਾਅਦ ਬਿਹਾਰ ਦੇ ਵਿੱਚ, ਪਟਨਾ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਕਿੱਦਾਂ ਤੇਰਾਂ ਦੇ ਕਰੀਬ ਬੰਦਿਆਂ ਦੀਆਂ ਗ੍ਰਿਫਤਾਰੀਆਂ ਹੁੰਦੀਆਂ ਕਿਉਂਕਿ ਪੇਪਰ ਲੀਕ ਹੋਇਆ। ਇੱਕ ਗ੍ਰਿਫਤਾਰ ਬੱਚਾ ਇੱਥੋਂ ਤੱਕ ਕਹਿੰਦਾ ਕਿ ਜੋ ਪੇਪਰ ਮੈਨੂੰ ਮੇਰੇ ਰਿਸ਼ਤੇਦਾਰ ਨੇ ਅਰੇਂਜ ਕਰਕੇ ਦਿੱਤਾ, ਉਹ ਸੇਮ ਟੂ ਸੇਮ ਉਹੀ ਕੁਐਸਚਨ ਪੇਪਰ ਸੀ ਜੋ ਪੇਪਰ ਜੋ ਆਇਆ। ਉਸ ਤੋਂ ਬਾਅਦ ਗੁਜਰਾਤ ਦੇ ਵਿੱਚ ਤਿੰਨ ਬੰਦਿਆਂ ਦੀ ਗ੍ਰਿਫਤਾਰੀ ਹੁੰਦੀ ਹੈ। ਐਨਟੀਏ ਕੁਐਸਚਨਸ ਦੇ ਆਨਸਰ ਦੇਣ ਦੀ ਬਜਾਏ, ਪ੍ਰੈਸ ਕਾਨਫਰੰਸ ਕਰਕੇ ਸੈਟੀਸਫੈਕਟਰੀ ਰਿਪਲਾਈ ਦੇਣ ਦੀ ਬਜਾਏ ਇੱਕ ਪ੍ਰੈਸ ਰਿਲੀਜ਼ ਕਰਕੇ ਕਹਿ ਦਿੰਦੀ ਹੈ ਕੋਈ ਲੀਕੇਜ ਨਹੀਂ ਹੋਈ, ਕੋਈ ਪੇਪਰ ਲੀਕ ਨਹੀਂ ਹੋਇਆ। ਦੂਸਰੇ ਪਾਸੇ ਕੀ ਹੁੰਦਾ ਜਦੋਂ ਰਿਜ਼ਲਟ ਆਂਦਾ? ਰਿਜ਼ਲਟ ਨੇ ਤਾਂ ਆਣਾ ਸੀਗਾ ਚੌਦਾਂ ਜੂਨ ਨੂੰ, ਚਾਰ ਜੂਨ ਨੂੰ ਪਾਰਲੀਮੈਂਟ ਦਾ ਰਿਜ਼ਲਟ ਆ ਰਿਹਾ ਸੀ। ਉਸੇ ਦਿਨ ਫਿਰ ਕਿਆ ਮਜਬੂਰੀ ਸੀ ਦਸ ਦਿਨ ਪਹਿਲਾਂ ਹੀ ਤੁਸੀਂ ਜਿਹੜਾ ਰਿਜ਼ਲਟ ਕਲੀਅਰ ਕਰਤਾ ਸੋ that ਕਿ ਗੱਲ ਚੁੱਪ ਚਪੀਤੇ ਨਿਕਲ ਜੇ? ਉਹ ਵੀ ਇੱਕ ਕੁਐਸਚਨ ਖੜਾ ਹੁੰਦਾ। ਉਸ ਤੋਂ ਅਗਲਾ ਕੁਐਸਚਨ ਖੜਾ ਹੁੰਦਾ ਕਿ ਸਤਾਹਠ ਬੱਚੇ ਟੌਪਰ ਫਸਟ ਪੋਜੀਸ਼ਨ ਤੇ। ਤੁਹਾਡੇ ਯਾਦ ਹੋਏਗਾ ਦੋ ਹਜ਼ਾਰ ਇੱਕੀ ਦੇ ਵਿੱਚ ਤਿੰਨ ਬੱਚੇ ਟੌਪ ਕਰ ਗਏ ਸੀ, ਸੱਤ ਸੌ ਵੀਹ ਚੋਂ ਸੱਤ ਸੌ ਵੀਹ ਮਾਰਕਸ ਲੈ ਗਏ ਸੀ। ਦੋ ਹਜ਼ਾਰ ਬਾਈ ਦੇ ਵਿੱਚ ਚਾਰ ਬੱਚਿਆਂ ਨੇ ਟੌਪ ਕੀਤਾ ਸੀ ਸੱਤ ਸੌ ਪੰਦਰਾਂ ਮਾਰਕਸ ਦੇ ਨਾਲ। ਦੋ ਹਜ਼ਾਰ ਤੇਈ ਦੇ ਵਿੱਚ ਦੋ ਦੋ ਬੱਚਿਆਂ ਨੇ ਸੱਤ ਸੌ ਵੀਹ ਮਾਰਕਸ ਦੇ ਨਾਲ ਟੌਪ ਕੀਤਾ ਸੀ। ਇਸ ਵਾਰੀ ਸਤਾਹਠ ਬੱਚੇ, ਔਰ ਉਹਨਾਂ ਚੋਂ ਛੇ ਬੱਚੇ ਇਹੋ ਜਿਹੇ ਜਿਹੜੇ ਇੱਕੋ ਸੈਂਟਰ 'ਚ, ਹਰਿਆਣੇ ਦੇ ਇੱਕ ਸੈਂਟਰ ਦੇ ਵਿੱਚੋਂ ਹੈ।
ਔਰ ਉਸ ਸੈਂਟਰ ਦੇ ਵਿੱਚ ਵੱਖ-ਵੱਖ ਸਟੇਟਸ ਤੋਂ ਵੀ ਬੱਚਿਆਂ ਨੇ ਐਡਮਿਸ਼ਨ ਲਿੱਤੀ, ਜਦ ਕਿ ਜਿਹੜਾ ਵੀ ਬੱਚਾ ਤਿਆਰੀ ਕਰਦਾ ਆਪਣੇ ਘਰ ਦੇ ਨੇੜੇ ਦੇ ਸੈਂਟਰ ਦੇ ਵਿੱਚ ਕਰਦਾ। ਇਹ ਬਹੁਤ ਵੱਡੇ ਕੁਐਸਚਨ ਖੜੇ ਹੁੰਦੇ ਆ।
ਅੱਛਾ, ਕਿਹੜਾ ਸੈਂਟਰ ਹੈ, ਕਿਸ ਦਾ ਸੈਂਟਰ ਹੈ? ਸਵਾਲ ਤੇ ਹੈ ਕਿ ਸੈਂਟਰ ਕਿਸ ਦਾ ਹੈ ਔਰ ਕਿਆ ਇਸ ਸੈਂਟਰ ਨੂੰ ਪੇਪਰ ਪਹਿਲਾਂ ਪਹੁੰਚ ਗਏ ਸੀ?
ਦੇਖੋ, ਇਹੀ ਤਾਂ ਜਾਂਚ ਦਾ ਵਿਸ਼ਾ ਹੈ ਔਰ ਬਹੁਤ ਗਹਿਨ ਜਾਂਚ ਮੰਗਦਾ ਹੈ। ਝੱਜਰ ਏਰੀਆ ਦਾ ਇਹ ਸੈਂਟਰ ਹੈ ਤੇ ਛੇ ਬੱਚੇ ਉਸ ਤੋਂ ਟੌਪ ਕਰ ਰਹੇ ਹੈ। ਉੱਥੇ ਤੁਸੀਂ ਇੱਕ ਚੀਜ਼ ਹੋਰ ਨੋਟ ਕਰੋ ਕਿ ਸੱਤ ਸੌ ਵੀਹ ਚੋਂ ਸੱਤ ਸੌ ਵੀਹ ਮਾਰਕਸ ਲੈ ਰਹੇ ਆ ਉੱਥੋਂ ਦੇ ਛੇ ਬੱਚੇ। ਬਾਕੀ ਚੌਵੀ ਲੱਖ ਵੱਖ-ਵੱਖ ਸੈਂਟਰਾਂ ਤੋਂ ਪੰਜ ਹਜ਼ਾਰ ਸੈਂਟਰ ਸੀ ਟੋਟਲ। ਉਸ ਤੋਂ ਬਾਅਦ ਇੱਕ ਕੁਐਸਚਨ ਫੇਰ ਉੱਠਦਾ, ਚਾਰ ਮਾਰਕਸ ਦਾ ਕੁਐਸਚਨ ਇੱਕ ਮਾਰਕਸ ਦੀ ਨੈਗੇਟਿਵ ਮਾਰਕਿੰਗ, ਸੱਤ ਸੌ ਵੀਹ ਦਾ ਟੋਟਲ ਪੇਪਰ, ਤੇ ਜੇ ਕਿਸੇ ਦਾ ਇੱਕ ਕੁਐਸਚਨ ਗਲਤ ਹੁੰਦਾ ਤਾਂ ਸੱਤ ਸੌ ਪੰਦਰਾਂ, ਦੋ ਹੁੰਦੇ ਆ ਤਾਂ ਸੱਤ ਸੌ ਦਸ ਨੰਬਰ ਆਣੇ ਚਾਹੀਦੇ ਆ, ਤਿੰਨ ਹੁੰਦੇ ਆ ਤਾਂ ਸੱਤ ਸੌ ਪੰਜ, ਚਾਰ ਹੁੰਦੇ ਆ ਤਾਂ ਸੱਤ ਸੌ, ਇਸ ਸੀਕੁਐਂਸ ਚ ਆਣਾ ਚਾਹੀਦਾ।
ਜੀ, ਨੈਗੇਟਿਵ ਮਾਰਕਿੰਗ ਜੀ, ਜੀ ਬਿਲਕੁਲ
ਲੇਕਿਨ ਮਾਰਕਸ ਕਿੰਨੇ ਕਿੰਨੇ ਆ ਰਹੇ ਆ ਜੀ? ਸੱਤ ਸੌ ਸਤਾਰਾਂ, ਸੱਤ ਸੌ ਅਠਾਰਾਂ, ਸੱਤ ਸੌ ਉੱਨੀ।
ਜੀ।
ਜਦੋਂ ਇਸ ਗੱਲ ਤੇ ਕੁਐਸਚਨ ਉਠੇ, ਫਿਰ ਐਨਟੀਏ ਦੀ ਕਿਆ ਮਜਬੂਰੀ ਸੀ ਇਹ ਕਹਿ ਕੇ ਕਿ ਇਸ ਤਾਂ ਗ੍ਰੇਸ ਮਾਰਕਸ ਕਰਕੇ ਇਦਾਂ ਦੇ ਨੰਬਰ ਆਏ ਆ ਜੀ? ਫਿਰ ਉਹ ਗ੍ਰੇਸ ਮਾਰਕਸ ਬਰੋਸ਼ਰ ਦੇ ਵਿੱਚ ਕਿਤੇ ਨਹੀਂ ਕੀ ਪਾਲਿਸੀ ਅਪਣਾਈ ਜਾਏਗੀ ਗ੍ਰੇਸ ਮਾਰਕਸ ਦੇਣ ਲਈ?
ਜੀ।
ਕੋਈ ਕਲੀਅਰ ਹੁਣ ਤੱਕ ਟਰਾਂਸਪੇਰੈਂਟ ਪਾਲਿਸੀ ਨਹੀਂ ਦੱਸ ਸਕਿਆ ਐਨਟੀਏ। ਸੋ ਇਹ ਬਹੁਤ ਵੱਡੇ ਜਿਹੜੇ ਸਵਾਲ ਹੈ ਨਾ ਜੀ, ਇਹ ਇਕੱਲੇ ਸਵਾਲ ਹੀ ਨਹੀਂ ਹੈ, ਇਹ ਬਹੁਤ ਗਹਿਨ ਜਾਂਚ ਦਾ ਵਿਸ਼ਾ ਵੀ ਹੈ ਔਰ ਇਹ ਸਾਡੇ ਬੱਚਿਆਂ ਦੇ ਭਵਿੱਖ ਨਾਲ ਜੁੜੇ ਹੋਏ ਹੈ।
ਜੀ, ਜੀ,
ਇਸ ਚ ਕਹਿਣ ਚ ਕੋਈ ਗੁਰੇਜ਼ ਨਹੀਂ ਹੈ ਕਿ ਜਿਹੜੀ ਬੀਜੇਪੀ ਦੀ ਸਰਕਾਰ ਬੱਚਿਆਂ ਦੇ ਭਵਿੱਖ ਨਾਲ ਕਿਤੇ ਨਾ ਕਿਤੇ ਖਿਲਵਾੜ ਚੱਲ ਰਿਹਾ ਹੈ।
ਬੀਜੇਪੀ ਦੀ ਕੀ ਇਨਵੋਲਵਮੈਂਟ ਹੈ? ਸੈਂਟਰ ਸਰਕਾਰ ਦੀ ਇਸ ਦੇ ਵਿੱਚ ਕੀ ਇਨਵੋਲਵਮੈਂਟ ਹੈ? ਕਿਆ ਉਹਨਾਂ ਦੀ ਸ਼ਹਿ ਦੇ ਉੱਪਰ ਪੇਪਰ ਲੀਕ ਹੋਏ ਨੇ?
ਮੈਂ ਇਹਨੂੰ ਸ਼ਹਿ ਚ ਨਹੀਂ ਕਹੂੰਗਾ, ਮੈਂ ਹਲੇ ਇਹਨੂੰ ਇਨਵੋਲਵਮੈਂਟ ਚ ਨਹੀਂ ਲਿਜਾਊਂਗਾ, ਪਰ ਇੱਕ ਚੀਜ਼ ਤਾਂ ਮੈਨੂੰ ਦੱਸੋ ਨਾ, ਐਨਟੀਏ ਦੀ ਚੋਣ ਜਿਹੜੀ ਹੈ ਸਿਲੈਕਸ਼ਨ ਕਿੱਥੋਂ ਹੁੰਦੀ ਹੈ? ਜਿੱਥੇ ਵੀ ਕਿਤੇ ਨੈਸ਼ਨਲ ਲੈਵਲ ਦੇ ਐਂਟਰੈਂਸ ਐਗਜ਼ਾਮ ਹੋਣਗੇ ਤੇ ਕੇਂਦਰ ਸਰਕਾਰ ਤਾਂ ਜ਼ਿੰਮੇਵਾਰੀ ਆਏਗੀ ਨਾ ਉਸ ਦੇ ਉੱਤੇ, ਔਰ ਕੇਂਦਰ ਸਰਕਾਰ ਹੁਣ ਤੱਕ ਚੁੱਪ ਕਿਉਂ ਹੈ? ਫਿਰ ਸਿੱਖਿਆ ਮੰਤਰੀ ਨੂੰ ਕੀ ਲੋੜ ਪੈ ਗਈ ਸੀ ਇਹ ਕਹਿਣ ਦੀ ਕਿ ਕੋਈ ਲੀਕ ਨਹੀਂ ਹੋਇਆ ਜੀ ਪੇਪਰ, ਤੇ ਅੱਜ ਖੁਦ ਐਨਟੀਏ ਕਹਿ ਰਿਹਾ ਜੀ ਕਿ ਕੁਝ ਬੇਨਿਯਮੀਆਂ ਦੀ ਜਿਹੜੀ ਹੈ ਪਤਾ ਲੱਗ ਰਿਹਾ।
ਜੀ।
ਇਹ ਜਿਹੜੇ ਵਿਰੋਧਾਭਾਸੀ ਇਹਨਾਂ ਦੇ ਬਿਆਨ ਹੈ, ਇਹ ਖੁਦ ਇਹਨਾਂ ਨੂੰ ਕਟਘਰੇ 'ਚ ਕਿਤੇ ਨਾ ਕਿਤੇ ਖੜਾ ਕਰਨ ਦੀ ਗੱਲ ਆ ਜਾਂਦੀ ਹੈ।
ਹੱਲ ਹੱਲ ਕੀ ਹੈ ਇਸ ਦਾ? ਹੱਲ ਕੀ ਹੈ? ਚਾਹੁੰਦੇ ਕੀ ਹੋ? ਕਿਆ ਅੱਜ ਜਿਹੜਾ ਪੇਪਰ ਰੱਦ ਹੋਇਆ, ਮੁੜ ਤੋਂ ਚੋਣ ਕਰਾ ਮੁੜ ਤੋਂ ਪੇਪਰ ਕਰਾਉਣ ਦੀ ਜਿਹੜੀ ਗੱਲ ਆਈ ਹੈ, ਉਸ ਤੋਂ ਸੰਤੁਸ਼ਟ ਨਹੀਂ ਹੋ ਤੁਸੀਂ?
ਦੇਖੋ, ਗਿਆਰਾਂ ਸਾਲਾਂ ਦੇ ਵਿੱਚ ਗਿਆਰਾਂ ਵਾਰੀ ਗੁਜਰਾਤ 'ਚ ਪੇਪਰ ਲੀਕ ਹੋਇਆ।
ਜੀ।
ਵਿਆਪਮ ਘੋਟਾਲੇ ਦਾ ਤੁਸੀਂ ਦੇਖੋ ਸੁਪਰੀਮ ਕੋਰਟ ਤੱਕ ਕਿਆ ਕੁਝ ਹੋਇਆ, ਕੀ ਕੁਝ ਉਸ ਤੋਂ ਬਾਅਦ ਹੁੰਦਾ ਰਿਹਾ ਵਿਆਪਮ ਘੋਟਾਲੇ ਤੋਂ ਬਾਅਦ।
ਜੀ।
ਇਸ ਤੋਂ ਇਲਾਵਾ ਯੂਪੀ ਦੇ ਵਿੱਚ ਕਾਂਸਟੇਬਲ ਭਰਤੀ ਸੰਤਾਲੀ ਲੱਖ ਦੇ ਕਰੀਬ ਬੱਚਿਆਂ ਨੇ, ਨੌਜਵਾਨਾਂ ਨੇ ਮਿਹਨਤਾਂ ਕਰ ਕਰ ਉਹ ਤਿਆਰੀ ਕੀਤੀ ਤੇ ਉਹ ਪੇਪਰ ਲੀਕ ਹੋਇਆ, ਉਹਨਾਂ ਦਾ ਭਵਿੱਖ ਆ ਗਿਆ। ਗੁਜਰਾਤ ਦੇ ਵਿੱਚ ਪੰਚਾਇਤਾਂ ਦੇ ਵਿੱਚ ਜੂਨੀਅਰ ਕਲਰਕ ਦੇ ਜਿਹੜੀ ਪੇਪਰ ਆਇਆ ਸੀ ਉਹ ਲੀਕ ਹੋਇਆ, ਛੇ ਲੱਖ ਦੇ ਕਰੀਬ ਬੱਚਿਆਂ ਦਾ ਉੱਥੇ ਭਵਿੱਖ ਦਾਅ ਤੇ ਲੱਗਿਆ। ਇਹ ਜਿਹੜੀਆਂ ਘਟਨਾਵਾਂ ਸੀਕੁਐਂਸ ਹੁਣ NEET ਵਰਗੇ ਐਗਜ਼ਾਮ ਦੇ ਵਿੱਚ ਯੂਜੀਸੀ ਤੋਂ ਵੀ ਅੱਜ ਕੈਂਸਲ ਕਰਨਾ ਪਿਆ। ਇਹ ਜੋ ਦਰਸਾ ਰਿਹਾ ਜੀ ਕਿ ਸਾਡੇ ਨੌਜਵਾਨਾਂ ਦੇ ਵਿੱਚ ਇੱਕ ਬਹੁਤ ਵੱਡੀ ਫਰਸਟ੍ਰੇਸ਼ਨ, ਕਿਤੇ ਨਾ ਕਿਤੇ ਬੇਭਰੋਸਗੀ ਪੈਦਾ ਹੋ ਰਹੀ ਹੈ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸੁਪਰੀਮ ਕੋਰਟ ਨੂੰ ਸਾਡੀ ਤਾਂ ਬੇਨਤੀ ਹੈ ਕਿ ਆਪ ਸੰਗਿਆਨ ਲੈਂਦੇ ਹੋਏ ਇੱਕ ਸਿੱਟ ਦੀ ਜਿਹੜੀ ਹੈ ਗਠਨ ਕੀਤਾ ਜਾਏ, ਇੱਕ ਇੱਕ ਪਹਿਲੂ ਤੇ ਇਸ ਮੁੱਦੇ ਤੇ ਜਾਂਚ ਹੋਵੇ ਇੱਕ ਇੱਕ ਪਹਿਲੂ ਦੇ ਇਹਦੇ ਉੱਤੇ ਸਖਤ ਕਾਰਵਾਈ ਹੋਵੇ, ਜਿੱਥੇ ਵੀ ਕੋਈ ਬੇਨਿਯਮੀ, ਕੋਈ ਕਸੂਰਵਾਰ ਪਾਇਆ ਜਾਂਦਾ, ਸੋ that ਦੇਸ਼ ਦੇ ਵਿੱਚ ਜਿਹੜੀ ਹੈ ਵਿਸ਼ਵਾਸ ਬਹਾਲੀ ਹੋ ਸਕੇ।
ਵਿਸ਼ਵਾਸ ਬਹਾਲੀ ਹੋ ਸਕੇ। ਲੇਕਿਨ ਓਵਰਆਲ ਅਗਰ ਇਸ ਓਵਰਆਲ ਮਸਲੇ ਦੀ ਅਸੀਂ ਗੱਲ ਕਰੀਏ, ਬੀਜੇਪੀ ਕਹਿੰਦੀ ਹੈ ਕਿ ਵਿਰੋਧੀਆਂ ਨੂੰ ਤੇ ਰਾਜਨੀਤੀ ਕਰਨ ਦੀ ਪਈ ਹੈ, ਹਰ ਇੱਕ ਮਸਲੇ ਨੂੰ ਰਾਜਨੀਤੀ ਨਾਲ ਜੋੜ ਦਿੰਦੇ ਆ। ਕਹਿੰਦੇ ਸਾਡਾ ਇਸ ਮਸਲੇ ਨਾਲ ਇੰਨਾ ਲੈਣਾ ਦੇਣਾ ਨਹੀਂ ਹੈ, ਲੇਕਿਨ ਜਿੱਥੇ ਵੀ ਕਹਿੰਦੇ ਅਗਰ ਕੋਈ ਅਨਿਯਮਿਤਤਾ ਹੋਈ ਹੈ, ਕੋਈ ਗੜਬੜੀ ਹੋਈ ਹੈ, ਅਸੀਂ ਉਸ ਦੀ ਜਾਂਚ ਕਰਾਵਾਂਗੇ, ਕਾਰਵਾਈ ਹੋਏਗੀ ਦੋਸ਼ੀਆਂ ਦੇ ਖਿਲਾਫ। ਕਹਿੰਦੇ ਇਸ ਮਸਲੇ ਨੂੰ ਰਾਜਨੀਤੀ ਨਾਲ ਨਾ ਜੋੜਿਆ ਜਾਏ।
ਅਸੀਂ ਤਾਂ ਆਪ ਕਹਿ ਰਹੇ ਹਾਂ ਕਿ ਭਾਈ ਸੰਸਥਾਵਾਂ ਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ, ਐਂਟਰੈਂਸ ਐਗਜ਼ਾਮੀਨੇਸ਼ਨ ਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ। ਔਰ ਜਿੱਥੇ ਕਿਤੇ ਇਦਾਂ ਦੇ ਵੱਡੇ ਵੱਡੀਆਂ ਗੱਲਾਂ ਸਾਹਮਣੇ ਆ ਗਈਆਂ, ਵੱਡੇ ਘੁਟਾਲੇ ਸਾਹਮਣੇ ਆ ਰਹੇ ਆ, ਉੱਥੇ ਤੁਸੀਂ ਲਿਪਾ ਪੋਤੀ ਕਰਨ ਦੀ ਬਜਾਏ ਹੁਣ ਤੱਕ ਕਾਰਵਾਈ ਕਿਉਂ ਨਹੀਂ ਕੀਤੀ? ਚਾਰ ਜੂਨ ਦਾ ਰਿਜ਼ਲਟ ਆਇਆ ਹੋਇਆ, ਅੱਜ ਵੀਹ ਜੂਨ ਹੋ ਗਈ ਜੀ, ਸੋਲਾਂ ਦਿਨਾਂ 'ਚ ਕੀ ਕੀਤਾ? ਤੁਹਾਡੇ ਸਿੱਖਿਆ ਮੰਤਰੀ ਆ ਕੇ ਤਾਂ ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਪਹਿਲਾਂ ਐਨਟੀਏ ਕਿਹਦੇ ਦਬਾਅ 'ਚ ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਕਰਦਾ ਕਿ ਨਹੀਂ ਪੇਪਰ ਲੀਕ ਨਹੀਂ ਹੋਇਆ? ਜੇ ਪੇਪਰ ਲੀਕ ਨਹੀਂ ਹੋਇਆ ਤਾਂ ਗ੍ਰਿਫਤਾਰੀਆਂ ਕਿਉਂ? ਜੇ ਗ੍ਰਿਫਤਾਰੀਆਂ ਹੋਈਆਂ ਤਾਂ ਫਿਰ ਝੂਠਾ ਬਿਆਨ ਕਿਉਂ?
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਇੱਕ ਸਿੱਟ ਬਣਾ ਦਿੱਤੀ ਜਾਏ, ਉਮੀਦ ਹੈ ਸਿੱਟ ਜਿਹੜੀ ਹੈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਪਾਊਗੀ?
ਜਦੋਂ ਸੁਪਰੀਮ ਕੋਰਟ ਦੀ ਦੇਖ ਰੇਖ ਦੇ ਵਿੱਚ ਸਿੱਟ ਬਣੇਗੀ ਤੇ ਬਹੁਤ ਕੁਝ ਜਿਹੜਾ ਹੈ ਜੀ ਆਸ ਬਣਦੀ ਹੈ।
ਜੀ ਕੋਈ ਪਟੀਸ਼ਨ ਦੀ ਤਿਆਰੀ ਕਰ ਰਹੇ ਹੋ ਕਿ ਸੁਪਰੀਮ ਕੋਰਟ ਦਾ ਰੁਖ ਕੀਤਾ ਜਾਏ?
ਬਿਲਕੁਲ, ਲੀਗਲ ਐਕਸਪਰਟਸ ਇਹਦੇ ਉੱਤੇ ਚੱਲ ਰਹੇ, ਕਿਉਂਕਿ ਇਹ ਮਸਲਾ ਨਾ ਜੀ ਦੇਸ਼ ਦੇ ਯੁਵਾ ਦੇ ਭਵਿੱਖ ਨਾਲ ਜੁੜਿਆ ਹੋਇਆ, ਵਿਸ਼ਵਾਸ ਨਾਲ ਜੁੜਿਆ ਹੋਇਆ, ਟੈਲੈਂਟ ਨਾਲ ਜੁੜਿਆ ਹੋਇਆ, ਐਲੀਜੀਬਿਲਟੀ ਦੇ ਨਾਲ ਜੁੜਿਆ ਹੋਇਆ, ਔਰ ਇਸ ਮਸਲੇ ਦੇ ਉੱਤੇ ਕਿਸੇ ਕਿਸਮ ਦੀ ਵੀ ਕੋਈ ਕੋਤਾਹੀ ਨਹੀਂ ਹੋਣੀ ਚਾਹੀਦੀ ਜੋ ਹੁਣ ਤੱਕ ਇਹ ਕਰਦੇ ਆ ਰਹੇ।
ਬਿਲਕੁਲ, ਦੇਖੋ ਸੁਪਰੀਮ ਕੋਰਟ ਦੀ ਅਗਵਾਈ ਹੇਠ ਇੱਕ ਸਿੱਟ ਬਣਾਉਣ ਦੀ ਗੱਲ ਕੀਤੀ ਹੈ, ਜਿਸ ਦੀ ਦੇਖਰੇਖ ਸੁਪਰੀਮ ਕੋਰਟ ਕਰੇ। ਸਿੱਟ ਜਿਹੜੀ ਹੈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਦੀ ਨਜ਼ਰ ਆਏਗੀ। ਲੇਕਿਨ ਅੱਜ ਐਨਟੀਏ ਨੇ ਜੋ ਕੁਝ ਕਿਹਾ ਹੈ, ਉਸਨੇ ਇਹ ਕਿਹਾ ਕਿ ਕਿਤੇ ਨਾ ਕਿਤੇ ਗੜਬੜੀ ਦੇ ਸੰਕੇਤ ਉਹਨਾਂ ਨੂੰ ਮਿਲੇ ਹੈ, ਪ੍ਰੀਖਿਆ ਰੱਦ ਕਰਾਈ ਜਾ ਰਹੀ ਹੈ, ਦੁਬਾਰਾ ਤੋਂ ਪੇਪਰ ਕਰਾਏ ਜਾਣਗੇ। ਇਹ ਮਸਲਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਨਵੇਂ ਰੰਗ ਵਿਖਾਏਗਾ, ਹੁਣ ਇਹ ਅਹਿਮ ਰਹੇਗਾ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।